ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ BA 4th semester history ਦਾ ਸਿਲੇਬਸ ਡਿਸਕਸ ਕਰਨ ਜਾ ਰਹੇ ਹਾਂ, ਜੋ ਕਿ April-May 2024 ਦੇ ਵਿੱਚ ਐਗਜ਼ਾਮਸ ਹੋਣੇ ਹਨ। ਇਸ ਤੋਂ ਪਹਿਲਾਂ ਇਸ ਨੂੰ ਇੰਗਲਿਸ਼ ਮੀਡੀਅਮ ਦੇ ਵਿੱਚ ਅਸੀਂ ਡਿਸਕਸ ਕੀਤਾ। ਬਹੁਤ ਸਾਰੇ ਸਟੂਡੈਂਟਸ ਦੀ ਡਿਮਾਂਡ ਸੀ ਕਿ ਇਸ ਨੂੰ ਪੰਜਾਬੀ ਮੀਡੀਅਮ ਦੇ ਵਿੱਚ ਬਣਾਇਆ ਜਾਵੇ, ਸੋ ਇਸ ਕਰਕੇ ਹੁਣ ਇਹ ਪੰਜਾਬੀ ਮੀਡੀਅਮ ਦੇ ਵਿੱਚ ਇਹ ਵੀਡੀਓ ਬਣਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਤੁਹਾਨੂੰ ਮੋਸਟ ਇੰਪੋਰਟੈਂਟ ਕੁਐਸਚਨਸ ਵੀ ਇੱਥੋਂ ਹੀ ਮਿਲ ਜਾਣਗੇ। ਉਸ ਦੇ ਲਈ ਤੁਸੀਂ ਵੀਡੀਓ ਜ਼ਰੂਰ ਦੇਖ ਲੈਣਾ। 2024 ਦਾ ਅਪਡੇਟ ਕਰਕੇ ਪਾਇਆ ਜਾਏਗਾ। ਉਸ ਨੂੰ ਪੰਜਾਬੀ ਦੇ ਵਿੱਚ ਵੀ ਬਣਾ ਦਿੱਤਾ ਜਾਏਗਾ। ਜੇ ਤੁਹਾਨੂੰ ਪੰਜਾਬੀ ਦੇ ਵਿੱਚ ਜ਼ਰੂਰਤ ਹੈ, ਕਮੈਂਟ ਜ਼ਰੂਰ ਕਰ ਦੇਣਾ। ਤੁਹਾਡੇ ਪੇਪਰ ਦਾ ਨਾਮ ਹੈ ਹਿਸਟਰੀ ਆਫ ਦਾ ਪੰਜਾਬ, 1469 ਤੋਂ ਲੈ ਕੇ 1966 ਈਸਵੀ ਤੱਕ। ਇਸ ਦੇ ਮੈਕਸਿਮਮ ਮਾਰਕਸ 100 ਹਨ। ਥਿਊਰੀ ਪੇਪਰ 90 ਮਾਰਕਸ ਦਾ ਹੋਏਗਾ। ਇੰਟਰਨਲ ਅਸੈਸਮੈਂਟ 10 ਮਾਰਕਸ ਦੀ ਹੋਏਗੀ। ਸਮਾਂ 3 ਘੰਟੇ। ਪੇਪਰ ਸੈਟਰ ਦੇ ਲਈ ਤੇ ਉਮੀਦਵਾਰਾਂ ਲਈ ਇਹ ਇੰਸਟਰਕਸ਼ਨਸ ਹਨ। ਸਿਲੇਬਸ ਨੂੰ 4 ਯੂਨਿਟ ਦੇ ਵਿੱਚ ਵੰਡਿਆ ਗਿਆ ਹੈ। ਕੁੱਲ ਮਿਲਾ ਕੇ 9 ਕੁਐਸਚਨਸ ਹੋਣਗੇ। ਪਹਿਲਾ ਪ੍ਰਸ਼ਨ ਲਾਜ਼ਮੀ ਹੈ, ਜੋ ਕਿ ਛੋਟੇ ਉੱਤਰਾਂ ਵਾਲਾ ਹੋਵੇਗਾ, ਜਿਸ ਦੇ ਵਿੱਚੋਂ ਪੂਰੇ ਸਿਲੇਬਸ ਦੇ ਵਿੱਚੋਂ 15 ਛੋਟੇ ਪ੍ਰਸ਼ਨ ਸ਼ਾਮਲ ਹੋਣਗੇ, ਜਿਨ੍ਹਾਂ ਦਾ ਉੱਤਰ ਲਗਭਗ 25 ਤੋਂ 30 ਸ਼ਬਦਾਂ ਦੇ ਵਿੱਚ ਦਿੱਤਾ ਜਾਣਾ ਹੈ। ਹਰੇਕ ਉਮੀਦਵਾਰ ਨੂੰ 18 ਅੰਕਾਂ, ਭਾਵ ਹਰੇਕ ਦੇ 2 ਅੰਕਾਂ ਵਾਲੇ 9 ਛੋਟੇ ਪ੍ਰਸ਼ਨਾਂ ਦੇ ਉੱਤਰ ਦੇਣੇ ਹੋਣਗੇ ਅਤੇ 18 ਅੰਕ ਇਸ ਦੇ ਹੋਣਗੇ, ਮੀਨਸ ਕਿ 2 ਅੰਕ ਦਾ ਇੱਕ ਹੋਏਗਾ। ਬਾਕੀ ਸਿਲੇਬਸ ਵਿੱਚ ਜੋ ਹੈ 4 ਯੂਨਿਟਸ ਦੇ ਵਿੱਚ ਡਿਵਾਈਡ ਜਿਸ ਤਰ੍ਹਾਂ ਕੀਤਾ ਗਿਆ ਹੈ, ਹਰੇਕ ਯੂਨਿਟ ਦੇ ਵਿੱਚੋਂ ਦੋ ਲੌਂਗ ਐਸੇ ਟਾਈਪ ਕੁਐਸਚਨ ਪੁੱਛੇ ਜਾਣਗੇ, ਜਿਸ ਦੇ ਵਿੱਚੋਂ ਤੁਸੀਂ ਇੱਕ ਦਾ ਆਨਸਰ ਦੇਣਾ ਹੋਏਗਾ। ਇਸ ਤਰ੍ਹਾਂ ਕੁੱਲ ਤੁਸੀਂ 4 ਪ੍ਰਸ਼ਨਾਂ ਦੇ ਉੱਤਰ ਦੇਣੇ ਹੋਣਗੇ। ਹਰੇਕ ਪ੍ਰਸ਼ਨ ਦੇ 18 ਅੰਕ ਹੋਣਗੇ। ਪ੍ਰਾਈਵੇਟ ਉਮੀਦਵਾਰਾਂ ਲਈ, ਜਿਨ੍ਹਾਂ ਦਾ ਪਹਿਲਾਂ ਅੰਦਰੂਨੀ ਮੁਲਾਂਕਣ ਲਈ ਅਸੈਸਮੈਂਟ ਜੋ ਨਹੀਂ ਲੱਗੀ ਪ੍ਰਾਈਵੇਟ ਸਟੂਡੈਂਟਸ ਦੀ, ਤਾਂ ਉਹਨਾਂ ਦੇ ਥਿਊਰੀ ਪੇਪਰ ਦੇ ਵਿੱਚ ਜਿੰਨੇ ਮਾਰਕਸ ਆਉਣਗੇ, ਉਸ ਦੀ ਪਰਸੈਂਟੇਜ ਨਿਕਾਲ ਕੇ ਵੱਧ ਤੋਂ ਵੱਧ ਉਹ ਦਿੱਤੀ ਜਾਏਗੀ। ਫੋਰਥ ਯੂਨਿਟ ਦੇ ਵਿੱਚ ਇੱਕ ਕੁਐਸਚਨ ਮੈਪ ਦਾ ਹੋਏਗਾ, ਇੱਕ ਲੌਂਗ ਕੁਐਸਚਨ ਹੋਏਗਾ। ਦੋਨਾਂ ਦੇ ਵਿੱਚ ਚੁਆਇਸ ਹੋਏਗੀ, ਜਿਹੜਾ ਮਰਜ਼ੀ ਤੁਸੀਂ ਕਰ ਸਕਦੇ ਹੋ। ਮੈਪ ਦਾ ਇੰਸਟਰਕਸ਼ਨਸ ਇਸ ਤਰ੍ਹਾਂ ਹਨ। 10 ਮਾਰਕਸ ਦਾ ਤੁਹਾਡਾ ਮੈਪ ਜਿਹੜਾ ਤੁਸੀਂ ਫਿਲ ਕਰੋਗੇ ਪਲੇਸਿਸ, ਔਰ ਵਿਆਖਿਆਤਮਕ ਨੋਟ ਉਸ ਦਾ 4 ਦਾ ਲਿਖਣ ਲਈ ਕਿਹਾ ਜਾਵੇਗਾ। 2-2 ਨੰਬਰ ਦੇ ਇਹ ਨੋਟ ਹੋਣਗੇ, 8 ਮਾਰਕਸ ਇਸ ਦੇ ਹੋਣਗੇ। ਇਸ ਤਰ੍ਹਾਂ ਦੇ ਨਾਲ ਇਹ ਕੁੱਲ ਮਿਲਾ ਕੇ 18 ਮਾਰਕਸ ਦਾ ਹੋਏਗਾ। ਉਦੇਸ਼ ਇਸ ਦਾ ਹੈ ਸਿਲੇਬਸ ਦਾ, 15ਵੀਂ ਸਦੀ ਦੇ ਅੱਧ ਤੋਂ ਲੈ ਕੇ 19ਵੀਂ ਸਦੀ ਦੇ ਮੱਧ ਯੁੱਗ ਤੱਕ ਪੰਜਾਬ ਦੇ ਇਤਿਹਾਸ ਦੇ ਵਿਆਪਕ ਵਿਕਾਸ ਦੇ ਬਾਰੇ ਵਿਦਿਆਰਥੀਆਂ ਨੂੰ ਜਾਣੂ ਕਰਵਾਇਆ ਜਾ ਸਕੇ। ਸਿਲੇਬਸ ਇਸ ਤਰ੍ਹਾਂ ਹੈ। ਯੂਨਿਟ ਫਸਟ, ਜਿਸ ਦੇ ਵਿੱਚ ਹੈ ਸਿੱਖ ਧਰਮ ਦੀ ਬੁਨਿਆਦ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੀਵਨ, ਇਹਨਾਂ ਦੀਆਂ ਸਿੱਖਿਆਵਾਂ, ਸਿੱਖ ਧਰਮ ਦੇ ਵਿਕਾਸ ਲਈ ਗੁਰੂ ਅੰਗਦ ਦੇਵ ਜੀ ਅਤੇ ਗੁਰੂ ਅਮਰਦਾਸ ਜੀ ਦਾ ਯੋਗਦਾਨ। ਦੂਸਰਾ ਇਸ ਦਾ ਪਾਰਟ ਹੈ ਸਿੱਖ ਧਰਮ ਦੀ ਮਜ਼ਬੂਤੀ, ਗੁਰੂ ਰਾਮਦਾਸ ਅਤੇ ਗੁਰੂ ਅਰਜਨ ਦੇਵ, ਆਦਿ ਗ੍ਰੰਥ ਦਾ ਸੰਕਲਨ, ਸ਼ਹੀਦੀ ਦੇ ਕਾਰਨ ਅਤੇ ਮਹੱਤਵ ਤੇ ਗੁਰੂ ਅਰਜਨ ਦੇਵ।
ਥਰਡ ਹੈ ਸਿੱਖ ਧਰਮ ਦਾ ਪਰਿਵਰਤਨ, ਜਿਸ ਦੇ ਵਿੱਚ ਹੈ ਗੁਰੂ ਹਰਗੋਬਿੰਦ ਜੀ ਦੀ ਨਵੀਂ ਨੀਤੀ, ਸ਼ਹੀਦੀ ਦੇ ਕਾਰਨ ਅਤੇ ਮਹੱਤਵ, ਗੁਰੂ ਤੇਗ ਬਹਾਦਰ, ਗੁਰੂ ਗੋਬਿੰਦ ਸਿੰਘ ਜੀ ਦੁਆਰਾ ਖਾਲਸੇ ਦੀ ਸਿਰਜਣਾ ਅਤੇ ਇਸ ਦਾ ਮਹੱਤਵ। ਇਸ ਦੇ ਕਿਸ ਤਰ੍ਹਾਂ ਦੇ ਕੁਐਸਚਨ ਤੁਹਾਡੇ ਬਣਦੇ ਹਨ, ਇਸ ਦੇ ਲਈ ਤੁਸੀਂ ਮੋਸਟ ਇੰਪੋਰਟੈਂਟ ਕੁਐਸਚਨਸ ਦਾ ਵੀਡੀਓ ਜ਼ਰੂਰ ਦੇਖ ਲੈਣਾ, ਕਿਉਂਕਿ ਜੋ ਕੁਐਸਚਨਸ ਉਸ ਦੇ ਵਿੱਚ ਬਣਾਏ ਜਾਂਦੇ ਹਨ, ਉਸ ਦੇ ਵਿੱਚੋਂ ਹੀ ਤਕਰੀਬਨ ਪੇਪਰ ਆਉਂਦਾ ਹੈ। ਨੈਕਸਟ ਹੈ ਯੂਨਿਟ ਸੈਕਿੰਡ, ਜਿਸ ਦੇ ਵਿੱਚ ਹੈ 18ਵੀਂ ਸਦੀ ਵਿੱਚ ਸਿੱਖ ਸੰਘਰਸ਼, ਬੰਦਾ ਸਿੰਘ ਬਹਾਦਰ ਦੁਆਰਾ ਸੁਤੰਤਰ ਰਾਜ ਦੀ ਸਥਾਪਨਾ, ਸਿੱਖ ਮਿਸਲਸ, ਦਲ ਖਾਲਸਾ ਅਤੇ ਗੁਰਮਤਾ। ਇਸ ਦਾ ਨੈਕਸਟ ਪਾਰਟ ਰਣਜੀਤ ਸਿੰਘ ਅਧੀਨ ਪੰਜਾਬ, ਸਿਵਲ, ਮਿਲਟਰੀ ਅਤੇ ਮਾਲ ਪ੍ਰਸ਼ਾਸਨ, ਐਂਗਲੋ ਸਿੱਖ ਸੰਬੰਧ 1839 ਤੱਕ। ਐਂਡ ਨੈਕਸਟ ਮਾਡਰਨ ਪੰਜਾਬ, ਐਂਗਲੋ ਸਿੱਖ ਜੰਗਾਂ ਅਤੇ ਕਬਜ਼ਾ, ਨਵਾਂ ਪ੍ਰਬੰਧਕੀ ਢਾਂਚਾ 1849 ਤੋਂ ਲੈ ਕੇ 1857 ਤੱਕ। ਥਰਡ ਯੂਨਿਟ ਹੈ ਨਵੀਆਂ ਬ੍ਰਿਟਿਸ਼ ਨੀਤੀਆਂ, ਸਿੱਖਿਆ, ਸਿੰਚਾਈ, ਆਵਾਜਾਈ ਅਤੇ ਸੰਚਾਰ, ਸਮਾਜਿਕ ਧਾਰਮਿਕ ਸੁਧਾਰ ਲਹਿਰਾਂ, ਨਿਰੰਕਾਰੀਆਂ, ਨਾਮਧਾਰੀਆਂ, ਆਦਿ ਧਰਮ, ਸਿੰਘ ਸਭਾ ਅਤੇ ਅਹਿਮਦੀਆਂ। ਨੈਕਸਟ ਹੈ ਇਸੇ ਦਾ ਹੀ ਪਾਰਟ ਸਿਆਸੀ ਜਾਗਰਤੀ, 1907 ਦਾ ਅੰਦੋਲਨ, ਗਦਰ ਅੰਦੋਲਨ। ਫੋਰਥ ਯੂਨਿਟ, ਲਾਸਟ ਯੂਨਿਟ, ਜਿਸ ਦੇ ਵਿੱਚ ਲੌਂਗ ਕੁਐਸਚਨ ਇਸ ਤਰ੍ਹਾਂ ਦੇ ਆ ਸਕਦੇ ਆ: ਸਿਆਸੀ ਚੇਤਨਾ ਦਾ ਵਿਕਾਸ, ਜਲਿਆਂਵਾਲੇ ਬਾਗ, ਭਗਤ ਸਿੰਘ, ਗੁਰਦੁਆਰਾ ਸੁਧਾਰ ਲਹਿਰ, 1947 1966 ਤੱਕ ਦਾ ਵਿਕਾਸ, ਹਾਲਾਤ ਜੋ ਵੰਡ ਅਤੇ ਮੁੜ ਵਸੇਵੇ ਵੱਲ ਲੈ ਜਾਂਦੇ ਹਨ, ਪੰਜਾਬ ਰਾਜ ਦੀ ਮੰਗ। ਇਸ ਦੇ ਵਿੱਚੋਂ ਲੌਂਗ ਕੁਐਸਚਨ ਇੱਕ ਆਏਗਾ। ਮੈਪ ਦਾ ਤੁਹਾਨੂੰ ਇਸ ਤਰ੍ਹਾਂ ਦੇ ਪਲੇਸਿਸ ਫਿਲ ਕਰਨ ਲਈ ਕਿਹਾ ਜਾ ਸਕਦਾ ਹੈ, ਜਿਵੇਂ ਕਿ ਮਹੱਤਵਪੂਰਨ ਇਤਿਹਾਸਿਕ ਸਥਾਨ ਅਨੰਦਪੁਰ ਸਾਹਿਬ, ਗੋਇੰਦਵਾਲ, ਖਡੂਰ ਸਾਹਿਬ, ਹਰਗੋਬਿੰਦਪੁਰ, ਕਰਤਾਰਪੁਰ, ਨਨਕਾਣਾ ਸਾਹਿਬ, ਲਾਹੌਰ, ਮਖਲਿਸਪੁਰ, ਕਾਦੀਆਂ, ਰੋਪੜ, ਅੰਮ੍ਰਿਤਸਰ, ਲਾਇਲਪੁਰ, ਮਿੰਟਗੁਮਰੀ, ਸਰਗੋਧਾ, ਮਾਛੀਵਾੜਾ, ਜੈਤੋ। ਇਹ ਪਲੇਸਿਸ ਹਨ। ਇਹਨਾਂ ਦੇ ਉੱਪਰ ਨੋਟ ਲਿਖਣ ਲਈ ਵੀ ਕਿਹਾ ਜਾਏਗਾ, ਸੋ ਉਹਨਾਂ ਦੀ ਵੀ ਤੁਸੀਂ ਤਿਆਰੀ ਕਰ ਲੈਣਾ। ਇਸ ਦੇ ਨਾਲ ਸੰਬੰਧਿਤ ਬਹੁਤ ਸਾਰੇ ਸਟੂਡੈਂਟਸ ਦੀ ਡਿਮਾਂਡ ਸੀ ਕਿ ਸਾਨੂੰ ਮੈਪ ਫਿਲ ਕਰਨਾ ਵੀ ਸਿਖਾਇਆ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਇਸ ਨਾਲ ਸੰਬੰਧਿਤ ਮੈਪ ਦਾ ਵੀਡੀਓ ਵੀ ਪਾ ਦਿੱਤਾ ਜਾਏਗਾ। Thank you so much. ਤੁਹਾਨੂੰ ਇਹ ਕਿਸ ਤਰ੍ਹਾਂ ਲੱਗਿਆ, ਜ਼ਰੂਰ ਦੱਸਣਾ। ਹੋਰ ਜਿਹੜੇ ਵੀ ਸਬਜੈਕਟ ਦੇ ਤੁਹਾਨੂੰ ਪੰਜਾਬੀ ਮੀਡੀਅਮ ਦੇ ਵਿੱਚ ਵੀਡੀਓ ਚਾਹੀਦੇ ਹੋਣ, ਮੋਸਟ ਇੰਪੋਰਟੈਂਟ ਕੁਐਸਚਨ ਦੇ ਜਾਂ ਸਿਲੇਬਸ ਦੇ, ਮੈਸੇਜ ਜ਼ਰੂਰ ਕਰ ਦੇਣਾ। ਉਹਨਾਂ ਦੇ ਹੀ ਵੀਡੀਓ ਉਹ ਪੰਜਾਬੀ ਮੀਡੀਅਮ ਦੇ ਵਿੱਚ ਤਿਆਰ ਕੀਤੇ ਜਾਣਗੇ। ਜੇ ਹਿੰਦੀ ਵਿੱਚ ਚਾਹੀਦਾ ਹੋਵੇ ਤਾਂ ਹਿੰਦੀ ਦੇ ਵਿੱਚ ਵੀ ਤੁਸੀਂ ਜ਼ਰੂਰ ਦੱਸਣਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਹੋਰਾਂ ਤੱਕ ਸ਼ੇਅਰ ਕਰਨਾ। Thank you so much. ਮਿਲਦੇ ਹਾਂ ਅਸੀਂ ਆਪਣੇ ਅਗਲੇ ਵੀਡੀਓ ਵਿੱਚ।